ਹੈਲੋ, ਹਾਂ ਭਾਈ।
ਹਾਂਜੀ ਡੈਡੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਕਿਵੇਂ ਅੱਜ ਅੱਧੀ ਰਾਤ ਮੇਰੀ ਯਾਦ ਆ ਗਈ?
ਲੈ, ਤੁਹਾਨੂੰ ਨਾ ਯਾਦ ਕਰਾਂਗੇ, ਕਿਹਨੂੰ ਯਾਦ ਕਰਾਂਗੇ?
ਚਲੋ ਭਾਈ ਵਧੀਆ ਹੋਇਆ ਤੇ ਚਲ ਬੁੱਢਿਆਂ ਖੇੜਿਆਂ ਨੂੰ ਕੋਈ ਤਾਂ ਯਾਦ ਕਰਦਾ ਹੈ।
ਹਾਏ ਡੈਡੀ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਤੁਸੀਂ ਬੁੱਢੇ, ਤੁਸੀਂ ਤਾਂ ਕਿਸੇ ਪਾਸੇ ਨਹੀਂ ਬੁੱਢੇ ਗੇ।
ਅੱਛਾ।
ਹੂੰ।
ਹੂੰ, ਚਲੋ ਭਾਈ ਤੈਨੂੰ ਨਾਲ
ਪਿਆਰ ਚ ਵੱਸਦੇ ਹੋਗੇ, ਤੁਹਾਡੇ ਬਿਨਾਂ ਕੀ ਹੈ, ਤੁਹਾਡੇ ਤੁਹਾਡੇ ਕਰਕੇ ਤਾਂ ਮੇਰਾ ਘਰ ਵੱਸਦਾ ਹੁੰਦਾ। ਹੂੰ।
ਹੂੰ, ਉਹ ਤਾਂ ਹੈ ਹੀ ਭਾਈ। ਜੇ ਨਾ ਉਸ ਦਿਨ ਤੂੰ ਮੇਰੇ ਕੋਲ ਕਮਰੇ ਚ ਆਉਂਦੀ ਤਾਂ ਤੂੰ ਤਾਂ ਚੱਲੀ ਸੀ ਪੇਕੀ ਸਾਰਾ ਹਿਸਾਬ ਕਿਤਾਬ ਕਰਕੇ।
ਹੋਰ।
ਹੂੰ ਹੂੰ ਨਹੀਂ ਬਚਾਈ ਹੁਣ।
ਕਮਰੇ 'ਚ ਮੈਨੂੰ ਕੀ ਪਤਾ ਸੀਗਾ ਤੁਸੀਂ ਹੂੰ ਬੀਬੀ ਤਾਂ ਹੈ ਨਹੀਂ ਸੀ, ਤੁਸੀਂ ਮੰਗ ਲੈਂਦੇ ਮੇਰਾ ਹੱਥ।
ਮੰਗਿਆ ਹੀ ਸੀ, ਜੇ ਬਿਨਾਂ ਮੰਗੇ ਹੀ ਮਿਲ ਜੇ ਜਿਹਨੂੰ, ਉਹਨੂੰ ਤੁਹਾਨੂੰ ਮੰਗਣ ਦੀ ਕੀ ਲੋੜ ਹੈ? ਤੂੰ ਅੱਗੇ ਤੱਤੀ ਪਈ ਸੀ ਪੂਰੀ।
ਮੈਂ ਤਾਂ ਫਿਰ ਤੁਹਾਨੂੰ ਪਤਾ ਹੀ ਹੈਗਾ। ਹੈਂ।
ਮੈਨੂੰ ਤਾਂ ਪਤਾ ਹੀ ਹੈ ਭਾਈ ਤੇਰਾ।
ਇੰਨਾ ਰੰਗ ਰੂਪ, ਇੰਨਾ ਜੋਬਨ ਮੈਂ ਕਿੱਥੇ ਚੱਕ ਕੇ ਲੈ ਕੇ ਜਾਣਾ, ਮੈਂ ਮੈਂ ਸਾੜਨਾ ਇਹਨੂੰ। ਸ਼ੁਕਰ ਆ ਤੁਸੀਂ ਇਹਦਾ ਆਨੰਦ ਲੈ ਰਹੇ ਹੋ।
ਮੁੱਲ ਮੋੜਤਾ। ਆਨੰਦ ਨਹੀਂ ਲੈਣਾ, ਮੁੱਲ ਮੋੜ ਲੈਣਾ ਤੇਰੇ ਰੂਪ ਦਾ। ਹੂੰ।
ਅੱਛਾ, ਤਾਂ ਤੁਸੀਂ ਤੁਸੀਂ ਮੇਰੀ ਕੇਅਰ ਕਰਦੇ ਹੋ, ਕਦੇ ਮੈਨੂੰ ਪਾਪੜੀ ਲਿਆ ਕੇ ਦਿੰਦੇ ਹੋ, ਕਦੇ ਮੈਨੂੰ ਲੱਸੀ ਦਾ ਗਲਾਸ ਭੱਜ ਭੱਜ ਗਏ ਹਾਏ ਮੈਂ
ਹੈਲੋ। ਹਾਂ ਨਹੀਂ,
ਹੂੰ
ਲੈ ਤੇ ਰੰਗ ਰੂਪ 'ਚ ਕੋਈ ਫਿਰ ਫਰਕ ਨਾ ਆਵੇ।
ਹਾਂ ਬਸ ਆਉਣ ਲੱਗਿਆ ਮੈਂ।
ਹੂੰ ਇਹ ਤਾਂ ਫਿਰ ਕਿਆ
ਹੂੰ।
ਨਾ
ਕਰਨਾ ਹੀ ਪੈਂਦਾ ਹੈ ਵੀ ਜਿੱਥੇ ਜਿੱਥੇ ਪਿਆਰ ਮੁਹੱਬਤ ਹੋ ਜੇ ਉੱਥੇ ਫਿਰ ਉਹ ਥੋੜੀ ਹੁੰਦੇ ਆ, ਵਾਧੇ ਘਾਟੇ ਥੋੜੀ ਦੇਖੇ
ਹਾਂ
ਹੂੰ।
ਹਾਂ,
ਦੇ ਆ। ਹੂੰ।
ਵਧੀਆ ਵਧੀਆ।
ਠੀਕ ਹੋ ਗਈ।
ਹੱਥ ਹੀ ਲੜ ਦਿੰਦੀ ਉਹਦੀ,
ਗੀਤਾ, ਸਾਡੀ ਗੀਤਾ ਤਾਂ ਸੋਹਣੀ
ਸਮਝੇ ਕਿ?
ਹੱਥ ਹੀ ਲੜ ਦਿੰਦੀ, ਮੈਂ ਤਾਂ ਉਹਦੀ
ਬਹੁਤ ਹੈ ਜੀ, ਸਾਡੀ ਗੀਤਾ ਤਾਂ ਹਰ ਇੱਕ ਨੂੰ ਨਾ ਕਿਹਾ ਕਰੋ, ਐਵੇਂ ਮਗਰ ਲਵਾ ਦੇ।
ਰੁਪਏ ਲੈ ਲਿਆ ਮੈਂ।
ਮੈਂ ਕਿਹਨੂੰ ਕਹਿੰਦਾ, ਮੈਂ ਤਾਂ ਤੈਨੂੰ ਜਾਣਦਾ, ਕਿਸੇ ਨੂੰ ਨਹੀਂ ਜਾਣਦਾ ਮੈਂ।
ਠੀਕ ਠੀਕ ਆ।
ਮੈਂ ਕਰਾਂ ਕੀ ਡੈਡੀ ਜੀ ਹੁਣ, ਕੀ ਕਰੀਏ?
ਨਹੀਂ ਨਹੀਂ, ਹੋਰ ਵਧੀਆ ਵਧੀਆ।
ਮੈਂ ਤਾਂ
ਤੇ ਐਵੇਂ ਮੰਨ ਲੈ ਤੂੰ
ਕੀ ਕਹਿਣਾ?
ਹੁਣ ਮੈਨੂੰ ਤਾਂ ਦਿਨ ਦੇ ਜੀ।
ਆਪਣਾ ਅਠਤਾਲੀ ਸੌ ਰੁਪਏ ਦੇ ਵਿੱਚ ਕੰਮ ਹੋ ਗਿਆ ਸਾਰਾ।
ਦਿਨ ਟਲ ਗਏ।
ਕਿੱਥੇ ਬਾਰਾਂ, ਕਿੱਥੇ ਅਠਤਾਲੀ।
ਹੋਰ।
ਦਿਨ ਟਲਣਾ ਹੀ ਉਧਰ ਘਰ ਵਾਲੇ ਦਾ ਹੁੰਦਾ ਨਹੀਂ ਸੀ।
ਹੈਂ।
ਹੂੰ।
ਤੇ ਫਿਰ ਹੁਣ ਮੈਂ ਮੈਂ ਹੁਣ ਉਹਦਾ ਨਾਮ ਕਿਵੇਂ ਲਵਾਂ?
ਹੂੰ।
ਨਾ ਤਾਂ ਹੁਣ ਉਹਦੇ ਲੈਣਾ ਪਊਗਾ ਫਿਰ, ਉਹ ਉਹ ਤਾਂ ਤੈਨੂੰ ਪਤਾ ਹੈ।
ਉਹ ਤਾਂ ਉਹ ਕਹਿ ਦਿੰਦਾ ਮੇਰੇ ਤਾਂ ਵਿੱਚ ਹੀ ਨਹੀਂ ਆਉਂਦਾ, ਉਹ ਤਾਂ ਨਾਲ ਘਸਾਈ ਜਾਂਦਾ ਰਹਿੰਦਾ, ਨਾਲ
ਹੂੰ।
ਚਲੋ।
ਘਸਾਈ ਜਾਂਦਾ ਰਹਿੰਦਾ, ਮੱਥਾ ਮਾਰੀ ਜਾਂਦਾ ਰਹਿੰਦਾ।
ਤੇ ਨਾਲ ਘਸਾਉਂਦਾ ਹੋਊਗਾ ਤਾਂ ਨਾਲ ਘਸਾਉਂਦਾ ਤਾਂ ਮਾੜਾ ਮੋਟਾ ਸਮਾਨ ਹੋਣਾ।
ਮੱਥਾ ਹੀ ਮਾਰੀ ਜਾਂਦਾ ਰਹਿੰਦਾ, ਮੱਥੇ ਹੀ ਮਾਰੀ ਜਾਂਦਾ ਰਹਿੰਦਾ ਗਾ।
ਹੂੰ। ਮੈਂ ਕਿਹਾ ਨਾਲ ਥੋੜੀ ਘਸਾਇਆ ਤੂੰ ਸਾਰਾ ਵੀ ਸਿੱਧੇ ਘਸਾਈ ਜਾਂਦਾ।
ਬਸ ਜਿਵੇਂ ਦਾਵੀ ਨੂੰ ਹੱਥ ਲਾ ਕੇ ਨਹੀਂ ਆਉਂਦੇ, ਦਾਵੀ ਨੂੰ ਹੱਥ ਲਾ ਕੇ ਤੇ ਪੁੱਠਾ ਮੁੜੇ ਆਉਂਦਾ, ਬਸ ਉਹ ਕੰਮ ਹੁੰਦਾ।
ਹੂੰ, ਅੱਛਾ ਇਹ ਗੱਲ ਹੈ ਵੀ ਹੱਥ ਲਾ ਕੇ ਮੁੜ ਜਾਂਦਾ ਹੈ।
ਹੂੰ।
ਉਹ ਤਾਂ ਤੂੰ ਲਵ ਮੈਰਿਜ ਕਰਾਈ ਸੀ ਇਹਦੇ ਨਾਲ, ਤੇ ਉਹ ਤੈਨੂੰ ਪਹਿਲਾਂ ਨੂੰ ਕਿਸ ਲੈਂਦੀ ਇਹਦਾ।
ਤੇ ਮੈਂ ਤਾਂ ਆਖਿਆ ਵਿਆਹ ਤੋਂ ਬਾਅਦ ਹੀ ਸਾਰਾ ਕੁਛ ਹੋਊਗਾ।
ਨਾ ਨਾ, ਇਹ ਇੱਥੇ ਤਾਂ ਤੁਸੀਂ ਗਲਤੀਆਂ ਕਰਦੇ ਹੋ ਕੁੜੀਆਂ, ਇੱਥੇ ਤਾਂ ਗਲਤੀਆਂ ਕਰਦੇ ਹੋ ਤੁਸੀਂ। ਵੀ ਜਦੋਂ ਤੁਸੀਂ ਵਿਆਹ ਜੀ ਨਾ ਘਰ ਵਸਾਉਣਾ, ਇੱਕ ਵਾਰ ਪਹਿਲਾਂ ਕਰਕੇ ਦੇਖ ਲੈਂਦੇ ਹੋ ਇਹਨਾਂ ਨੂੰ। ਵਿਆਹ ਤੋਂ ਪਹਿਲਾਂ ਥੋੜਾ ਰੂਹਾਂ ਵਾਲਾ ਪਿਆਰ, ਵਿਆਹ ਤੋਂ ਪਹਿਲਾਂ ਰੂਹਾਂ ਵਾਲਾ ਪਿਆਰ ਹੋ ਜਾਂਦਾ ਤੇ ਬਾਅਦ ਚ ਰੂਹ ਥੱਲੇ ਹੁੰਦੀ ਅਗਲੇ ਦੀ।
ਮੈਂ ਤੁਹਾਡੇ ਨਾਲ
ਹੂੰ।
ਹੁਣ ਤੁਸੀਂ ਡੈਡੀ ਜੀ ਮੈਨੂੰ ਸ਼ਰਮਿੰਦਾ ਕਰੀ ਜਾਂਦੇ ਹੋਗੇ ਤੇ ਮੈਨੂੰ ਹੁਣ ਕੀ ਲੋੜ ਹੈ ਜੀ? ਮੈਂ ਤੁਹਾਡਾ ਹੋ ਗਿਆ ਨਾ, ਮੈਂ ਸਾਰਾ ਕੁਛ ਵੇਖ ਲਿਆ ਨਾ, ਬਸ ਮੈਨੂੰ ਹੁਣ ਕੁਛ ਲਈ ਦੇਖਣ ਦੀ ਲੋੜ ਹੀ ਨਹੀਂ।
ਸ਼ਰਮਿੰਦਾ ਤਾਂ ਕਿਉਂ ਕਰੀ ਜਾਂਦਾ, ਮੈਂ ਤਾਂ ਗੱਲ ਕਰੀ ਜਾਂਦਾ ਨਾ, ਤੇਰੇ ਨਾਲ ਗੱਲ ਕਰਦਾ।
ਹੁਣ ਮੇਰੀ ਗੱਲ ਸੁਣੋ, ਹੁਣ ਮੈਂ ਇਹਦਾ ਕੀ ਕਰਾਂ ਜਿਹੜਾ ਸਿਆਪਾ ਮੇਰੇ ਢਿੱਡ 'ਚ ਆਇਆ?
ਹੂੰ ਹੂੰ।
ਹੁਣ ਪਹਿਲਾ ਬੱਚਾ, ਹੁਣ ਮੈਂ ਇਹਨੂੰ ਸੁੱਟ ਸਕਦੀ ਹਾਂ? ਮੈਂ ਤਾਂ ਪਾਲਣਾ ਇਹਨੂੰ। ਹੈਂ।
ਪਾਲ ਲਾਂਗੇ ਆਪਾਂ, ਉਧਰ ਬੀਕਾਨੇਰ ਕੰਨੀ ਉੱਠ ਜਾਂਗੇ, ਉਧਰ ਜ਼ਮੀਨ ਤੇਰੇ ਨਾਮ ਕਰਾ ਦੂੰ ਭਾਈ, ਐਡੀ ਕਿਉਂ ਫਿਕਰ ਕਰਦੀ ਆ?
ਤੇ ਫਿਰ ਇਹਦਾ ਕੀ ਬਣੂਗਾ ਤੁਹਾਡੇ ਮੁੰਡੇ ਦਾ?
ਇਹਨੂੰ ਆਪਾਂ ਬਾਹਰ ਭੇਜ ਦਿੰਦੇ ਆ। ਹੂੰ। ਵੈਸੇ ਨੂੰ ਭੇਜ ਦਿੰਦੇ ਆਪਾਂ।
ਤੇ ਪਰਿਵਾਰ
ਮੇਰੀ ਗੱਲ ਸੁਣ ਵੀ ਇਹ ਉੱਠ ਜਾਊ ਇਹ।
ਮੈਂ ਤਾਂ ਨਹੀਂ, ਇਹਦੇ ਇਹਦੇ ਤਿੰਨ ਚਾਰ ਮਹੀਨਿਆਂ 'ਚ ਕੁਛ ਸਾਰਾ ਕੁਛ ਬਣ ਸੁੱਭ ਹੋਊਗਾ ਤੇ ਉਦੋਂ ਨੂੰ ਮੈਂ ਵਗ ਜਾਂਦੀ ਪੇਕੇ, ਤੇ ਜਾਂ ਮੈਨੂੰ ਲੈ ਜਾਓ ਵੱਡੇ ਕਮਰਾ ਲੈ ਜਾਓ, ਸ਼ਹਿਰ 'ਚ ਰਹਿ ਲਾਂਗੇ ਆਪਾਂ ਦੋਨੇ।
ਮੇਰੀ
ਯਾਰ ਮੈਂ
ਮੇਰੀ ਗੱਲ ਸੁਣ, ਤੂੰ ਸ਼ਹਿਰ ਤੂੰ ਸ਼ਹਿਰ ਦੇ ਵਿੱਚ ਨਾ, ਤੂੰ ਸ਼ਹਿਰ ਦੇ ਵਿੱਚ ਰਹਿਣ ਦਾ ਪ੍ਰੋਗਰਾਮ ਬਣਾ ਲਾ ਵੀ ਮੈਂ ਪੜ੍ਹਦੀ ਹਾਂ ਉੱਥੇ, ਤੇਰੇ ਕੋਲੇ ਹੀ ਮੈਂ ਰਹਿ ਪਿਆ ਕਰੂੰਗਾ। ਇਹ ਜੀ ਕਿਉਂ ਘਬਰਾਉਣ ਵਾਲੀ ਕਿਹੜੀ ਗੱਲ ਹੈ ਦੱਸ?
ਤੇ ਆਹ ਢਿੱਡ ਤਾਂ ਦਿਖੂਗਾ, ਇਹਨੂੰ ਪਹਿਲਾਂ ਭੇਜਣਾ ਪਊਗਾ ਨੌ ਮਹੀਨਿਆਂ ਤੋਂ, ਪੰਜ ਮਹੀਨਿਆਂ ਤੋਂ ਪਹਿਲਾਂ ਪਹਿਲਾਂ।
ਇਹਦਾ ਕੋਈ ਨੀ, ਮੈਂ ਜੁਗਾੜ ਲਾ ਦਿੰਦਾ, ਤੂੰ ਬਈ ਇਹਦੀ ਫਿਕਰ ਨਾ ਜਮਾ ਵੀ ਕਰ।
ਹੁਣ ਨਹੀਂ ਲਾਉਣਾ ਪਊਗਾ ਹੁਣ ਤੁਹਾਡੇ ਮੈਂ ਕਿਹਨੂੰ ਕਿਹਦਾ ਸਹਾਰਾ ਤੱਕਾਂ ਮੈਂ?
ਹਮ, ਮੈਂ ਨਾ ਇਹਨੂੰ ਆਪਣਾ ਤੁਹਾਡਾ ਤਾਇਆ ਨੀ ਦੂਜਾ ਵੱਡਾ ਜਿਹੜਾ ਗੁਰਨਾਮ, ਉਹ ਉੱਥੇ ਬਾਹਰ ਹੀ ਰਹਿੰਦਾ, ਉਹਨੂੰ ਉਹਨੂੰ ਕਹਿ ਦਿੰਦਾ ਵੀ ਸਪਾਂਸਰ ਕਰਦੇ ਇਹਨੂੰ।
ਹਾਂਜੀ ਹਾਂਜੀ। ਹਾਂ, ਤੁਹਾਡੀ ਗੱਲ ਤਾਂ ਮੰਨ ਲੈਣਗੇ।
ਹੂੰ। ਉਹਨੂੰ ਸਪਾਂਸਰ ਕਰਾ ਕੇ ਇਹਦਾ ਆਪਾਂ ਇਹਨੂੰ ਕਰਦੇ ਆਂ ਪਾਸੇ।
ਡੈਡੀ ਜੀ, ਇੱਕ ਇਹਨਾਂ ਦੇ ਸਾਹਮਣੇ ਮੈਨੂੰ ਉਹ ਨਾ ਕਰਿਆ ਕਰੋ, ਲੈ ਪੁੱਤ ਲੱਸੀ ਪੀ ਲਾ, ਮੈਂ ਪੁੱਤ ਮੱਖਣੀ ਪਾ ਲਵਾਂ।
ਲੈ ਐਂ ਕੋਈ ਸ਼ੱਕ ਥੋੜੀ ਕਰਦਾ ਭਾਈ, ਤੂੰ ਤਾਂ ਜਮਾਂ ਹੀ ਐਂ ਵਹਿਮ ਕਰੀ ਜਾਂਦੀ ਐ, ਐਂ ਥੋੜੀ ਹੁੰਦਾ।
ਮੈਨੂੰ ਵੀ ਹਾਸੀ ਨਿਕਲ ਜਾਂਦੀ ਹੈ ਤੁਹਾਨੂੰ ਦੇਖ ਕੇ, ਮੈਨੂੰ ਵੀ ਮੇਰੀਆਂ ਵੀ ਗੱਲਾਂ ਲਾਲ ਹੋ ਜਾਂਦੀਆਂ।
ਉਹ ਤਾਂ ਹੋਣਗੀਆਂ ਫਿਰ। ਹੂੰ।
ਹੋਰ
ਹੂੰ।
ਇੱਕ ਬੋਲਦੇ ਤੁਸੀਂ ਬੜੇ ਪਿਆਰ ਨਾਲ ਹੋ। ਹੈਂ, ਕਹਿ ਦਿੰਦੇ ਬੇਟਾ ਗੱਲ ਸੁਣੀ, ਗੱਲ ਸੁਣੀ।
ਤੂੰ ਤੇਰੇ ਨਾਲ ਨਾ ਉਹਦੇ ਤੇਰੇ ਨਾਲ ਪਿਆਰ ਨਾਲ ਨਾ ਬੋਲਾਂਗੇ ਤਾਂ ਅਸੀਂ ਕਿਹਦੇ ਨਾਲ ਬੋਲਣਾ ਸੀ, ਕਿੱਧਰ ਜਾਣਾ ਦੱਸ? ਹੂੰ।
ਹਮ,
ਮੇਰੀ ਗੱਲ ਸੁਣ, ਤੇ ਚੱਲ ਗਏ ਫਿਰ ਸ਼ਹਿਰ?
ਹੁਣ ਤਾਂ ਡੈਡੀ ਰਾਤ ਦਾ ਰਾਤ ਦਾ ਬਣਦਾ ਨੀ ਨਾ ਡੈਡੀ, ਮੈਂ ਕੋਲੇ ਹੁੰਦਾ ਨਾ ਰਾਤ ਨੂੰ। ਕੋਈ ਵੀ
ਤੇ ਚੱਲ ਗਏ ਸ਼ਹਿਰ ਨੂੰ ਆਪਾਂ?
ਚੱਲੀਏ।
ਹਮ, ਨਹੀਂ, ਹੁਣ ਦਿਨ ਦਾ ਬਣਾ ਲੈਂਦੇ ਆਪਾਂ।
ਨਾ, ਉਹਨਾਂ ਦੇ ਕਮੀਰ ਕੇ ਵਿਆਹ ਹੁੰਦਾ ਜਾਂਦਾ ਨਾ, ਤੇ ਆਪਾਂ ਫਿਰ ਚੱਲ ਵੜਦੇ।
ਹਮ, ਚੱਲ ਚੱਲ ਵੜਦੇ ਹਾਂ ਆਪਾਂ ਹੁਣ ਦਿਨ ਦਿਨੇ।
ਹੂੰ। ਠੀਕ ਹੈ ਡੈਡੀ ਜੀ।
ਹੂੰ, ਮੈਂ ਫਿਰ ਘੰਟੀ ਮਾਰੂੰਗਾ ਤੇ ਯਾਦ ਰੱਖੀ।
ਠੀਕ ਹੈ ਡੈਡੀ ਜੀ।